ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ। ਇੱਕ ਵਾਰ ਫਿਰ ਤੋਂ ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ ਹੀ ਚੈਨਲ Sukhjeena ਤੇ। ਅੱਜ ਮੈਂ ਤੁਹਾਡੇ ਨਾਲ ਇੱਕ ਕਹਾਣੀ ਕਹਿ ਲਓ ਜਾਂ ਕਿਸੇ ਦਾ ਆਪਣੇ ਦੁੱਖਾਂ ਦਾ ਲਿਖਿਆ ਹੋਇਆ ਪੱਤਰ ਕਹਿ ਲਓ, ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ। ਤੇ ਇਸ ਵਿੱਚ ਰਿਸ਼ਤਿਆਂ ਬਾਰੇ ਦੱਸਿਆ ਹੈ। ਰਿਸ਼ਤਿਆਂ ਬਾਰੇ ਕਿ ਇੱਕ ਅਹਿਮ ਰਿਸ਼ਤਾ ਜੋ ਇੱਕ ਜ਼ਿੰਦਗੀ ਵਿੱਚ, ਹਰ ਇੱਕ ਦੀ ਜ਼ਿੰਦਗੀ 'ਚ ਹੁੰਦਾ ਇੱਕ ਅਹਿਮ ਰਿਸ਼ਤਾ, ਉਹਦੇ ਬਾਰੇ ਬਿਆਨ ਕੀਤਾ ਹੋਇਆ ਹੈ। ਚਲੋ ਸ਼ੁਰੂ ਕਰਦੇ ਹਾਂ। ਉਹ ਹਸਪਤਾਲ 'ਚ ਪਈ ਸੀ, ਕੈਂਸਰ ਨਾਲ ਜੂਝਦੀ ਪਲ ਪਲ ਮੌਤ ਵੱਲ ਨੂੰ ਜਾ ਰਹੀ ਸੀ, ਪਰ ਮੈਂ ਫਿਰ ਵੀ ਬੇਫਿਕਰ ਸਾਂ, ਜਿਵੇਂ ਉਹਦੇ ਹਰ ਦੁੱਖ ਸੁੱਖ ਤੋਂ ਸਾਰੀ ਉਮਰ ਬੇਖਬਰ ਤੇ ਬੇਫਿਕਰ ਰਿਹਾ ਸਾਂ। ਸੋਚ ਰਿਹਾ ਸੀ, ਲੈ ਇਹਨੂੰ ਕੀ ਹੋਣਾ, ਇਹਨੇ ਚਾਰ ਕੁ ਦਿਨਾਂ ਨੂੰ ਘਰ ਆ ਜਾਣਾ। ਹਸਪਤਾਲ ਦੇ ਨੇੜੇ ਇੱਕ ਠੇਕਾ ਸੀ। ਮੈਂ ਹਮੇਸ਼ਾ ਡਿਊਟੀ ਤੋਂ ਵਾਪਸ ਪਰਤਦਾ, ਉਹਨੂੰ ਮਿਲਦਾ ਤੇ ਫਿਰ ਹਮੇਸ਼ਾ ਵਾਂਗ ਸ਼ਰਾਬ ਪੀਣ ਬੈਠ ਜਾਂਦਾ ਉਸ ਠੇਕੇ 'ਤੇ। ਉਸ ਦੇ ਬਿਮਾਰ ਹੋਣ ਤੋਂ ਪਹਿਲਾਂ ਵੀ ਮੈਂ ਤਕਰੀਬਨ ਜਦੋਂ ਤੋਂ ਉਹ ਵਿਆਹ ਕੇ ਮੇਰੇ ਘਰ ਆਈ ਸੀ, ਉਦੋਂ ਤੋਂ ਹੀ ਮੇਰੀ ਇਹੀ ਆਦਤ ਸੀ ਕਿ ਮੈਂ ਨੌਕਰੀ ਤੋਂ ਵਾਪਸ ਪਰਤਦਾ ਅਕਸਰ ਠੇਕੇ 'ਤੇ ਬੈਠ ਜਾਂਦਾ ਸੀ ਤੇ ਤਕਰੀਬਨ ਬਹੁਤ ਪੀਣ ਤੋਂ ਬਾਅਦ ਹੀ ਘਰ ਜਾਂਦਾ। ਮੇਰੇ ਘਰ ਜਾਂਦਿਆਂ ਨੂੰ ਉਹ ਅਕਸਰ ਰੋਜ਼ਾਨਾ ਉਹੀ ਨਿੱਤ ਦੇ ਕੰਮਾਂ 'ਚ ਲੱਗੀ ਹੁੰਦੀ। ਮੈਂ ਉਹਨੂੰ ਕਦੀ ਪੁੱਛਿਆ ਹੀ ਨਹੀਂ ਸੀ ਕਿ ਉਹਨੂੰ ਕੋਈ ਦੁੱਖ ਸੁੱਖ ਤਾਂ ਨਹੀਂ। ਸੋਚਦਾ ਸਾਂ, ਮੋਟੀ ਤਨਖਾਹ ਏ ਮੇਰੀ, ਮਹਿਲਾਂ ਵਰਗਾ ਘਰ ਏ, ਇਹਨੂੰ ਕੀ ਦੁੱਖ ਹੋਣਾ। ਮੇਰਾ ਮਿਜ਼ਾਜ ਇਹੋ ਜਿਹਾ ਹੀ ਸੀ। ਔਰਤ ਨਾਲ ਬੁਰਾ ਕਰਨਾ ਕਈਆਂ ਨੂੰ ਆਪਣੇ ਘਰ ਦੀ ਪਰਵਰਿਸ਼ 'ਚੋਂ ਹੀ ਮਿਲ ਜਾਂਦਾ ਹੈ। ਮਰਦ ਵੀ ਉਹੀ ਅਡੋਪਟ ਕਰਦੇ ਨੇ ਜਿਹੜਾ ਉਹ ਬਚਪਨ ਤੋਂ ਆਪਣੇ ਬਾਪ, ਚਾਚੇ ਜਾਂ ਤਾਏ ਨੂੰ ਕਰਦਾ ਵੇਖਦੇ ਨੇ। ਮੈਂ ਵੀ ਇੱਦਾਂ ਹੀ ਕਰਦਾ। ਮੈਨੂੰ ਕਦੀ ਲੱਗਦਾ ਹੀ ਨਹੀਂ ਸੀ ਕਿ ਉਹ ਸ਼ਾਇਦ ਕੁਝ ਅਲੱਗ ਸੋਚ ਦੀ ਔਰਤ ਹੈ। ਉਹ ਹੱਸਦੀ ਮੁਸਕਰਾਉਂਦੀ ਜਿਹੀ ਹੌਲੀ ਹੌਲੀ ਸ਼ਾਂਤ ਸੁਭਾਅ 'ਚੋਂ ਤਬਦੀਲ ਹੁੰਦੀ ਗਈ। ਹੌਲੀ ਹੌਲੀ ਉਦਾਸੀਆਂ ਦੇ ਨੇੜੇ ਪਹੁੰਚ ਗਈ ਤੇ ਫਿਰ ਚੁੱਪਚਾਪ, ਕੋਈ ਸ਼ਿਕਵਾ ਨਾ ਕਰਦੀ, ਬਸ ਫਿਰ ਕਦੀ ਕੋਈ ਸ਼ਿਕਾਇਤ ਨਾ ਕਰਦੀ, ਰਿਸ਼ਤੇਦਾਰਾਂ 'ਤੇ ਜਾਣ ਦਿੰਦੀ। ਮੈਂ ਪੀ ਕੇ ਘਰ ਆਉਂਦਾ, ਉਹ ਸ਼ਾਂਤ ਹੋ ਜਾਂਦੀ, ਜਿਵੇਂ ਘਰ 'ਚ ਹੋਵੇ ਹੀ ਨਾ, ਡਰੀ ਡਰੀ ਜਿਹੀ, ਸ਼ਾਇਦ ਮੇਰੇ ਕੌੜੇ ਸ਼ਬਦਾਂ ਤੋਂ ਡਰਦੀ। ਅਖੀਰ ਦੋ ਪੁੱਤਰ ਤੇ ਇੱਕ ਧੀ ਦੀ ਮਾਂ ਇਸ ਦੁਨੀਆ ਤੋਂ ਰੁਖ਼ਸਤ ਹੋ ਗਈ। ਉਹਦਾ ਦੁੱਖ ਵੇਖੋ, ਮੈਂ ਉਦੋਂ ਵੀ ਉਹਦੇ ਕੋਲ ਨਹੀਂ ਸੀ। ਮੈਂ ਉਦੋਂ ਮਹਿਸੂਸ ਕੀਤਾ ਕਿ ਦੁਨੀਆ ਤੋਂ ਮੇਰਾ ਕੀ ਚਲਾ ਗਿਆ। ਫਿਰ ਇੱਕ ਦਿਨ ਮੈਂ ਉਹਦੀਆਂ ਰਿਪੋਰਟਾਂ ਵੇਖਣ ਲੱਗ ਪਿਆ ਬੈਠਾ-ਬੈਠਾ। ਮੈਨੂੰ ਯਾਦ ਆਇਆ ਕਿ ਉਹਦੀਆਂ ਰਿਪੋਰਟਾਂ ਨਾਲ ਡਾਕਟਰ ਨੇ ਇੱਕ ਲਿਫ਼ਾਫ਼ਾ ਰੱਖਿਆ ਸੀ ਤੇ ਕਹਿੰਦੀ ਸੀ ਕਿ ਇਹ ਵੀ ਤੁਹਾਡੀ ਪਤਨੀ ਦਾ ਹੀ ਏ। ਮੈਂ ਲਿਫ਼ਾਫ਼ਾ ਖੋਲ੍ਹ ਲਿਆ। ਵਿੱਚ ਤਿੰਨ ਵਰਕੇ ਸੀ। ਉਹਦਾ ਸਬਰ ਦੇਖੋ, ਜਾਂਦੀ-ਜਾਂਦੀ ਵੀ ਤਿੰਨ ਵਰਕਿਆਂ 'ਚ ਹੀ ਸਭ ਕੁਝ ਲਿਖ ਗਈ। ਮੇਰੀ ਜ਼ਿੰਦਗੀ ਦੇ ਇਹ 17 ਵਰ੍ਹੇ ਕਿਹੋ ਜਿਹੇ ਸੀ, ਮੈਂ ਸੋਚਿਆ ਦੱਸ ਜਾਵਾਂ, ਕਿਉਂਕਿ ਤੁਸੀਂ ਕੋਲ ਨਹੀਂ ਸੀ ਹੁੰਦੇ। ਮੇਰਾ ਬੜਾ ਜੀਅ ਕਰਦਾ ਸੀ ਕਿ ਮੈਂ ਬਹੁਤ ਗੱਲਾਂ ਕਰਾਂ ਤੁਹਾਡੇ ਨਾਲ, ਪਰ ਤੁਹਾਡੀ ਕੁੜੱਤਣ ਨੇ ਮੇਰੇ ਸ਼ਬਦਾਂ ਨੂੰ ਸਦਾ ਲਈ ਸੁਕਾ ਦਿੱਤਾ। ਜਦੋਂ ਤੁਸੀਂ ਪੀ ਕੇ ਆਉਂਦੇ ਸੀ ਤਾਂ ਮੈਨੂੰ ਦੁਨੀਆ ਭਰ ਦੇ ਮੰਦੇ ਸ਼ਬਦ ਬੋਲਦੇ। ਪਹਿਲਾਂ-ਪਹਿਲਾਂ ਮੈਨੂੰ ਬਹੁਤ ਬੁਰਾ ਲੱਗਦਾ ਸੀ, ਪਰ ਬਾਅਦ 'ਚ ਆਦਤ ਪੈ ਗਈ। ਪਰ ਫਿਰ ਮੈਂ ਕਈ ਵਾਰ ਰਾਤ ਨੂੰ ਚੋਰੀ-ਚੋਰੀ ਰੋ ਲੈਂਦੀ। ਮੇਰੇ ਤਿੰਨ ਬੱਚੇ ਮੈਨੂੰ ਚਿੰਬੜੇ ਰਹਿੰਦੇ, ਸਾਰੀ-ਸਾਰੀ ਰਾਤ ਡਰੇ ਤੇ ਸਹਿਮੇ ਜਿਹੇ। ਮੈਂ ਉਹਨਾਂ ਨੂੰ ਕਹਿੰਦੀ, ਕੋਈ ਗੱਲ ਨਹੀਂ, ਘਰਾਂ 'ਚ ਇਹ ਸਭ ਕੁਝ ਚੱਲਦਾ ਰਹਿੰਦਾ ਹੈ। ਪਰ ਮੈਂ ਆਪਣੇ ਮਨ ਨੂੰ ਹਮੇਸ਼ਾ ਪੁੱਛਦੀ ਕਿ ਮੇਰੇ ਨਾਲ ਹੀ ਕਿਉਂ? ਇੱਕ ਵਾਰ ਤੁਹਾਡੀ ਭੈਣ ਜੀਤ ਦੇ ਸਹੁਰੇ ਘਰ ਉਹਦੇ ਜਨਮ ਦਿਨ 'ਤੇ ਉਹਦੇ ਪਤੀ ਵੱਲੋਂ ਦਿੱਤੇ ਗਏ ਸੋਨੇ ਦੇ ਕੰਗਣ ਤੇ ਜੀਤ ਵੱਲੋਂ ਕੇਕ ਕੱਟਦੇ ਵੇਖ ਮੈਨੂੰ ਉਦਾਸ ਵੇਖ ਤੁਸੀਂ ਆਖਿਆ ਸੀ ਕਿ ਮੈਂ ਸੜਦੀ ਹਾਂ ਜੀਤ ਤੋਂ। ਪਰ ਮੈਂ ਤਾਂ ਇਹੀ ਸੋਚ ਰਹੀ ਸਾਂ ਕਿ ਮੈਂ ਵੀ ਕਿਸੇ ਦੀ ਧੀ ਹਾਂ। ਮੇਰੇ ਲੇਖਾਂ 'ਚ ਸ਼ਾਇਦ ਇਹ ਸਤਿਕਾਰ ਲਿਖਿਆ ਹੀ ਨਹੀਂ ਰੱਬ ਨੇ। ਮੈਂ ਸਦਾ ਦੁਆ ਕਰਦੀ ਕਿ ਇਸ ਘਰ ਦੀ ਕੋਈ ਧੀ ਕਦੀ ਦੁਖੀ ਨਾ ਹੋਵੇ, ਕਿਉਂਕਿ ਉਸੇ ਘਰ ਦੀ ਇੱਕ ਧੀ ਮੇਰੀ ਵੀ ਆਂਦਰ ਦਾ ਟੁਕੜਾ ਹੈ। ਤੁਹਾਡੀ ਤਨਖ਼ਾਹ ਦਾ ਕੋਈ ਪੈਸਾ ਮੈਂ ਕਦੀ ਆਪਣੇ 'ਤੇ ਨਹੀਂ ਖਰਚਿਆ। ਤੁਸੀਂ ਆਖਦੇ ਰਹਿੰਦੇ ਸੀ ਕਿ ਘਰ ਬੈਠ ਖਾਣਾ ਸੌਖਾ, ਕਦੀ ਕਮਾਉਣਾ ਪਵੇ ਤਾਂ ਪਤਾ ਲੱਗਦਾ ਹੈ। ਉਹ ਖਰਚਾ ਸਿਰਫ਼ ਘਰ ਦੇ ਜਵਾਕਾਂ 'ਤੇ ਕਰਕੇ ਮੈਂ ਜੋ ਬਚਦਾ ਸੀ, ਉਹ ਤੁਹਾਡੀ ਲੱਕੜ ਦੀ ਵੱਡੀ ਅਲਮਾਰੀ 'ਚ ਇੱਕ ਕਾਪੀ ਪਈ ਹੈ, ਸਾਰਾ ਉਸ ਖਾਤੇ 'ਚ ਜਮ੍ਹਾਂ ਏ। ਮੈਨੂੰ ਤਾਂ ਮੇਰੀ ਮਾਂ ਦਾ ਦਿੱਤਾ ਹੀ ਨਹੀਂ ਮੁੱਕਿਆ ਸਾਰੀ ਉਮਰ। ਮੈਂ ਹਮੇਸ਼ਾ ਕਹਿੰਦੀ ਸਾਂ, ਮੇਰੇ ਸਿਰ ਨੂੰ ਕੁਝ ਹੁੰਦਾ, ਫਟ ਰਿਹਾ, ਪਰ ਤੁਸੀਂ ਕਹਿੰਦੇ ਸੀ, ਖੇਖਣ ਹੁੰਦੇ ਨੇ ਜ਼ਨਾਨੀਆਂ ਦੇ। ਹੁਣ ਮੈਂ ਹਸਪਤਾਲ 'ਚ ਵੀ ਬਹੁਤਾ ਨਹੀਂ ਸੀ ਉਡੀਕਦੀ ਤੁਹਾਨੂੰ।
ਇੰਨੇ ਸਾਲਾਂ ਤੋਂ ਰਗ-ਰਗ ਪਛਾਣ ਗਈ ਸਾਂ। ਬੈਠੇ ਤਾਂ ਹੁੰਦੇ ਹੀ ਸੀ, ਚਾਹੇ ਕੁਝ ਕੁ ਮੀਟਰਾਂ ਦੀ ਦੂਰੀ 'ਤੇ ਹੀ ਸਹੀ। ਮੇਰੇ ਹੋਣ ਦੀ ਕੋਈ ਖੁਸ਼ੀ ਨਹੀਂ ਸੀ ਤੇ ਨਾ ਜਾਣ ਦਾ ਕੋਈ ਗ਼ਮ ਵੀ। ਨਾ ਕਰਨਾ, ਮੇਰੇ ਬੱਚਿਆਂ ਨੂੰ ਸਾਰੀ ਉਮਰ ਹਿੱਕ ਨਾਲ ਲਾ ਕੇ ਰੱਖਣਾ, ਇਹੋ ਇੱਕ ਮੰਗ ਏ 17 ਵਰ੍ਹਿਆਂ ਦੀ ਖ਼ਿਦਮਤ ਬਦਲੇ। ਪੜ੍ਹਦਿਆਂ-ਪੜ੍ਹਦਿਆਂ ਪਹਿਲੀ ਵਾਰ ਮੇਰੇ ਹੰਝੂ ਛਲਕੇ। ਹੁਣ 10 ਵਰ੍ਹਿਆਂ ਤੋਂ ਰੋਜ਼ ਪੜ੍ਹਨਾਂ ਉਹਨਾਂ ਖ਼ਤ। ਧੀ ਵਿਆਹ ਕੇ ਕੈਨੇਡਾ ਭੇਜ ਦਿੱਤੀ ਤੇ ਪੁੱਤਰ ਵੀ ਭੈਣ ਕੋਲ ਹੀ ਚਲਿਆ ਗਿਆ। ਪਰ ਹੁਣ ਕਈ ਵਾਰ ਰਾਤ ਨੂੰ ਪਿਆ ਸੋਚਦਾ ਰਹਿੰਦਾ ਕਿ ਕਿਤੇ ਮੇਰੀ ਧੀ ਤਾਂ ਨਹੀਂ ਰਾਤਾਂ ਨੂੰ ਚੋਰੀ-ਚੋਰੀ। ਪਰ ਫਿਰ ਸੋਚਦਾਂ, ਉਹਦੀ ਮਾਂ ਦੀਆਂ ਦੁਆਵਾਂ ਨੇ ਉਹਦੇ ਨਾਲ ਤਾਂ। ਹੁਣ ਇਹ ਘਰ ਖਾਣ ਨੂੰ ਆਉਂਦਾ, ਰੋਜ਼ ਡਿਊਟੀ ਤੋਂ ਪਰਤਦਾ, ਉਸੇ ਹਸਪਤਾਲ ਦੇ ਨੇੜੇ ਠੇਕੇ 'ਤੇ ਜਾ ਬੈਠਦਾ, ਜਿੱਥੇ ਉਹਨੇ ਆਖ਼ਰੀ ਸਾਹ ਲਏ ਤੇ ਆਖ ਦਿੰਦਾ, ਤੂੰ ਆਰਾਮ ਨਾਲ ਸੌਂ ਜਾ, ਆਹ ਵੇਖ ਲੈ ਤੇਰੇ ਕੋਲ ਹੀ ਬੈਠਾਂ, ਕੁਝ ਕੁ ਮੀਟਰਾਂ ਦੀ ਦੂਰੀ 'ਤੇ। ਬੱਸ, ਉਹਦੇ ਤੇ ਚੱਕੇ ਹੱਥ ਹੁਣ ਤਾਂ ਪੈੱਗ ਵੀ ਨਹੀਂ ਚੁੱਕਦੇ। ਕਾਸ਼ ਪਹਿਲਾਂ ਸਮਝ ਜਾਂਦਾ ਕਿਸੇ ਦੀ ਧੀ ਨੂੰ ਤੇ ਸੋਚ ਸਕਦਾ ਕਿ ਉਹਦੇ ਅੰਦਰ ਇੱਕ ਔਰਤ ਤੋਂ ਵਧ ਕੇ ਵੀ ਬੜਾ ਕੁਝ ਹੁੰਦਾ ਹੈ। ਇਹ ਸਟੋਰੀ ਇੱਕ ਪਤੀ-ਪਤਨੀ ਦੇ ਰਿਸ਼ਤੇ 'ਤੇ ਆਧਾਰਿਤ ਹੈ। ਔਰਤ ਸਿਰਫ਼ ਇੱਕ ਪਤਨੀ ਨਹੀਂ ਹੁੰਦੀ, ਉਹ ਧੀ ਵੀ ਹੁੰਦੀ ਹੈ, ਮਾਂ ਵੀ ਹੁੰਦੀ ਹੈ। ਉਸਦੇ ਵੀ ਆਪਣੇ ਸੁਪਨੇ ਹੁੰਦੇ ਨੇ, ਆਪਣਾ ਆਤਮ ਸਨਮਾਨ ਹੁੰਦਾ ਹੈ। ਪਰ ਜਦੋਂ ਪਤੀ ਉਸਦੀ ਪਰਵਾਹ ਨਹੀਂ ਕਰਦਾ, ਉਸਦੇ ਸ਼ਬਦਾਂ ਨੂੰ ਕੌੜਾ ਬਣਾਉਂਦਾ ਹੈ, ਉਸਦੀ ਮਾਸੂਮ ਹੱਸੀ ਨੂੰ ਚੁੱਪ ਵਿੱਚ ਬਦਲ ਦਿੰਦਾ ਹੈ, ਤਾਂ ਉਹਦੀ ਰੂਹ ਹੌਲੀ-ਹੌਲੀ ਮਰਦੀ ਰਹਿੰਦੀ ਹੈ। ਇਸ ਪੱਤਰ ਰਾਹੀਂ ਇੱਕ ਪਤਨੀ ਨੇ ਆਪਣੇ ਪਤੀ ਨੂੰ ਆਪਣੇ ਦੱਬੇ ਹੋਏ ਦਰਦਾਂ ਬਾਰੇ ਦੱਸਿਆ ਹੈ। ਇਹ ਸਿਰਫ਼ ਇੱਕ ਪਤਨੀ ਦੀ ਹੀ ਗੱਲ ਹੀ ਨਹੀਂ, ਸਗੋਂ ਸਾਡੇ ਸਮਾਜ ਵਿੱਚ ਪਤਾ ਨਹੀਂ ਕਿੰਨੀਆਂ ਕੁ ਔਰਤਾਂ ਇਹ ਦਰਦ ਆਪਣੇ ਅੰਦਰ ਲੈ ਕੇ ਚਲੀਆਂ ਜਾਂਦੀਆਂ ਹਨ, ਉਹਨਾਂ ਦੇ ਅੰਦਰ ਹੀ ਦਫਨ ਹੋ ਜਾਂਦਾ ਹੈ, ਕੁਝ ਦੱਸ ਨਹੀਂ ਪਾਉਂਦੀਆਂ, ਬੋਲ ਨਹੀਂ ਪਾਉਂਦੀਆਂ। ਧੰਨਵਾਦ। ਇਹ ਕਹਾਣੀ ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਜ਼ਰੂਰ ਕਰਨਾ। Thank you, ਧੰਨਵਾਦ।